ਇਹ ਪੂਰਾ ਮਾਮਲਾ ਸਰ, ਕਿੰਨੇ ਦੋਸ਼ੀ ਫੜੇ?
ਇਹ ਛੱਬੀ ਗਿਆਰਾਂ ਨੂੰ ਅ, ਇੱਥੇ ਬਰਨਾਲੇ ਬੱਸ ਸਟੈਂਡ ਦੇ ਕੋਲੇ ਇੱਕ ਘਟਨਾ ਵਾਪਰੀ ਸੀ, ਜਿੱਥੇ ਬੱਸ ਸਟੈਂਡ ਦੇ ਨੇੜੇ ਇੱਕ ਜਿਹੜੀ ਮਨੀ ਐਕਸਚੇਂਜਰ ਦੀ ਦੁਕਾਨ ਸੀ, ਉਹਦੇ ਉੱਤੇ ਚਾਰ ਅਣਪਛਾਤੇ ਬੰਦਿਆਂ ਨੇ ਹਮਲਾ ਕੀਤਾ ਸੀ ਤੇ ਕਾਫੀ ਖਤਰਨਾਕ ਹਥਿਆਰਾਂ ਦੇ ਨਾਲ ਉਹ ਦੁਕਾਨਦਾਰ ਦੇ ਉੱਤੇ ਹਮਲਾ ਕਰਨ ਤੋਂ ਬਾਅਦ ਉਹਦੇ ਤੋਂ ਇੱਕ ਮੋਬਾਈਲ ਫੋਨ ਉਹ ਸਨੈਚ ਕਰਕੇ ਲੈ ਗਏ ਸੀ। ਇਸ ਤੋਂ ਬਾਅਦ F I R number ਪੰਜ ਸੌ ਚੁਤਾਲੀ ਅੰਡਰ ਸੈਕਸ਼ਨ ਤਿੰਨ ਸੌ ਚਾਰ, ਤਿੰਨ ਸੌ ਤੇਤੀ, ਇੱਕ ਸੌ ਨੌਂ ਤੇ ਤਿੰਨ ਪੰਜ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ ਤੇ ਸਾਡੀਆਂ ਜਿਹੜੀਆਂ ਵੱਖ-ਵੱਖ ਟੀਮਾਂ, ਥਾਣਾ ਸਿਟੀ ਬਰਨਾਲਾ ਐਸਐਚਓ ਇੰਸਪੈਕਟਰ ਲਖਵਿੰਦਰ ਸਿੰਘ, ਚੌਂਕੀ ਇੰਚਾਰਜ ਬੱਸ ਸਟੈਂਡ, ਇਹਨਾਂ ਨੇ ਕਾਫੀ ਮਿਹਨਤ ਕਰਕੇ ਉਸ ਦਿਨ ਤੋਂ ਹੀ ਲਗਾਤਾਰ ਲੱਗੇ ਹੋਏ ਸੀ ਸੀਸੀਟੀਵੀਜ਼ ਦੀ ਚੈਕਿੰਗ ਕਰਨ ਉੱਤੇ ਤੇ ਇਹ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਟਰੇਸ ਕੀਤਾ ਗਿਆ। ਤੇ ਇਹਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਜਿਹੜੀਆਂ ਵਾਰਦਾਤ ਹੈ ਉਹਦੇ ਵਿੱਚ ਮਨਦੀਪ ਸਿੰਘ ਉਰਫ ਬੱਬੂ, ਬਲਕਾਰ ਸਿੰਘ ਉਰਫ ਗੋਰੂ, ਜਗਸੀਰ ਸਿੰਘ ਉਰਫ ਜੱਗਾ, ਇਹ ਅ, ਤਿੰਨੇ ਜਿਹੜੇ ਆ ਇਹ ਮਹਿਤੇ ਪਿੰਡ ਦੇ ਰਹਿਣ ਵਾਲੇ ਆ ਤੇ ਇਹਨਾਂ ਦੇ ਨਾਲ ਚੌਥਾ ਹਰਮੀਤ ਸਿੰਘ ਉਰਫ ਧਾਕੜ, ਜਿਹੜਾ ਕਿ ਬਾਜੀਗਰ ਬਸਤੀ ਤਪਾ ਦਾ ਰਹਿਣ ਵਾਲਾ। ਇਹ ਚਾਰ ਬੰਦਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਸ ਤੋਂ ਇਲਾਵਾ ਇੱਕ ਦੋਸ਼ੀ ਰਿੰਕਾ, ਜਿਹੜਾ ਇਹ ਵੀ ਮਹਿਤੇ ਦਾ ਰਹਿਣ ਵਾਲਾ, ਇਹਨੇ ਜਿਹੜੀ ਹੈ ਰੈਕੀ ਕੀਤੀ ਸੀ। ਇਹਨਾਂ ਦੇ ਵਿੱਚੋਂ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹਦੇ ਵਿੱਚ ਕਿ ਮਨਦੀਪ ਸਿੰਘ ਬੱਬੂ ਵਾਸੀ ਮਹਿਤਾ ਤੇ ਹਰਦੀਪ ਸਿੰਘ ਧਾਕੜ ਵਾਸੀ ਤਪਾ। ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਮੋਬਾਈਲ ਸਨੈਚ ਕੀਤਾ ਸੀਗਾ ਉਹ ਅ, ਬਰਾਮਦ ਕਰ ਲਿਆ ਗਿਆ ਤੇ ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਗਿਆ। ਅੱਗੇ ਤਫਤੀਸ਼ ਜਾਰੀ ਆ। ਇਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਸੀਸੀਟੀਵੀ ਫੁਟੇਜ ਆਈ ਸੀ, ਉਹਨੂੰ ਦੇਖਦੇ ਹੋਏ ਗੰਭੀਰਤਾ ਨੂੰ, ਕਿਉਂ ਬੜੇ ਖਤਰਨਾਕ ਤਰੀਕੇ ਦੇ ਨਾਲ ਜਿਹੜਾ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਸੀ, ਇਹਦੇ ਵਿੱਚ ਅਸੀਂ ਤਿੰਨ ਸੌ ਸੱਤ ਦਾ ਵਾਧਾ ਵੀ ਜਿਹੜਾ ਐਫ ਆਈ ਆਰ ਦੇ ਵਿੱਚ ਕੀਤਾ ਤੇ ਫਰਦਰ ਤਫਤੀਸ਼ ਜਾਰੀ ਆ। ਜਿਹੜੇ ਦੋ ਦੋਸ਼ੀ ਰਹਿੰਦੇ ਨੇ ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਤੇ ਜਿਹੜੇ ਵਾਰਦਾਤ 'ਚ ਹਥਿਆਰ ਵਰਤੇ ਗਏ ਨੇ ਉਹਨਾਂ ਨੂੰ ਵੀ ਬਰਾਮਦ ਕੀਤਾ ਜਾਏਗਾ।
ਸਰ, ਇਹਨਾਂ ਤੋਂ ਪਹਿਲਾਂ ਵੀ ਕੋਈ ਅ, ਵਾਰਦਾਤ ਦਾ ਪਰਚੇ ਮਾਮਲੇ ਦਰਜ ਨੇ ਜੀ?
ਅ, ਜੀ ਬਿਲਕੁਲ, ਜਿਹੜਾ ਅ, ਮਨਦੀਪ ਸਿੰਘ ਬੱਬੂ ਆ, ਇਹਦੇ ਉੱਤੇ ਹੁਣ ਤੱਕ ਇਸ ਤੋਂ ਪਹਿਲਾਂ ਅੱਠ ਐਫ ਆਈ ਆਰ ਜਿਹੜੀਆਂ ਦਰਜ ਨੇ, ਜਿਹਦੇ ਵਿੱਚ ਜ਼ਿਆਦਾਤਰ ਚੋਰੀ ਡਕੈਤੀ ਦੀਆਂ ਵਾਰਦਾਤਾਂ ਨੇ। ਤੇ ਹੁਣ ਤੱਕ ਜਿਹੜੀ ਇਹ ਪੁੱਛਗਿੱਛ 'ਚ ਇਹ ਵੀ ਸਾਹਮਣੇ ਆਇਆ ਕਿ ਜਿਸ ਦਿਨ ਇਹ ਛੱਬੀ ਗਿਆਰਾਂ ਨੂੰ ਵਾਰਦਾਤ ਹੋਈ ਹੈ, ਉਦਣ ਇਹਨਾਂ ਨੇ ਇਸ ਤੋਂ ਬਾਅਦ ਜਾ ਕੇ ਧੌਲੇ ਵਿੱਚ ਵੀ ਇੱਕ ਸੇਮ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿੱਥੇ ਇਹਨਾਂ ਨੇ ਇੱਕ ਦੁਕਾਨਦਾਰ ਤੋਂ ਮੋਬਾਈਲ ਖੋਹਣ ਦਾ ਅਟੈਂਪਟ ਕੀਤਾ ਸੀ, ਖੋਹਿਆ ਨਹੀਂ ਸੀ ਗਿਆ, ਬਟ ਉੱਥੇ ਵੀ ਇਹਨਾਂ ਨੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਸੀਗਾ ਤੇ ਉੱਥੇ ਵੀ ਅਸੀਂ ਡਿਟੇਲ ਲੈ ਰਹੇ ਹਾਂ ਤੇ ਉੱਥੇ ਵੀ ਇਹ ਪਰਚੇ ਦੇ ਵਿੱਚ ਇਹਨਾਂ ਨੂੰ ਨੋਮੀਨੇਟ ਕੀਤਾ ਜਾਏਗਾ।
ਸਰ, ਇਹ ਰੈਕੀ ਕਰਕੇ ਕੁਝ ਪਹਿਲਾਂ ਕਰਦੇ ਸੀ ਜਾਂ ਬਾਅਦ ਚੋਂ?
ਜੋ ਹੁਣ ਤੱਕ ਸਾਹਮਣੇ ਆਇਆ ਹੈ ਕਿ ਪਹਿਲਾਂ ਰੈਕੀ ਕਰਦੇ ਸੀ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਵਿੱਚ ਜਿਹੜਾ ਰਿੰਕਾ ਨਾਮ ਦਾ ਦੋਸ਼ੀ ਆ, ਉਹ ਰੈਕੀ ਕਰਦਾ ਸੀ। ਇਹ ਦੇਖਦੇ ਸੀ ਕਿ ਕਿਹੋ ਜਿਹੀ ਦੁਕਾਨ ਹੈ ਜਿਹੜੀ ਕਿ ਅ, ਉਹਨੂੰ ਨਿਸ਼ਾਨਾ ਬਣਾਇਆ ਜਾ ਸਕਦਾ, ਜਿੱਥੇ ਕੋਈ ਬੰਦੇ ਘੱਟ ਹੋਣ ਤੇ ਅ, ਉਹਨੂੰ ਜਿਹੜਾ ਉੱਥੇ ਕਿੱਥੇ ਸਾਨੂੰ ਕੋਈ ਕੈਸ਼ ਜਾਂ ਮੋਬਾਈਲ ਮਿਲ ਸਕਦੇ ਨੇ। ਉਹਨੂੰ ਇਹ ਜ਼ਿਆਦਾਤਰ ਤੇ ਸ਼ਾਮ ਦੇ ਟਾਈਮ ਤੇ ਇਹ ਜਿਹੜਾ ਨਿਸ਼ਾਨਾ ਬਣਾਉਂਦੇ ਸੀ।
ਇਹ ਸਰ ਬਰਨਾਲੇ 'ਚ ਹੀ ਮਾਮਲੇ ਦਰਜ ਨੇ ਕਿ ਵੱਖ ਵੱਖ ਜ਼ਿਲ੍ਹਿਆਂ 'ਚ ਜੀ?
ਜੋ ਮੇਰੇ ਕੋਲ ਹੁਣ ਤੱਕ ਰਿਕਾਰਡ ਆਇਆ ਹੈਗਾ ਇਹਨਾਂ ਦਾ, ਮਨਦੀਪ ਸਿੰਘ ਬੱਬੂ ਦਾ, ਇਹਦੇ ਤੇ ਜ਼ਿਆਦਾਤਰ ਜਿਹੜੇ ਐਫ ਆਈ ਆਰ ਹੈ ਤਪੇ ਥਾਣੇ ਦੇ ਤੇ ਧਨੌਲੇ ਥਾਣੇ ਦੇ ਦਰਜ ਨੇ।
ਸਰ, ਜਿਵੇਂ ਬਰਨਾਲਾ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਸਰ ਇਸ ਤਰ੍ਹਾਂ ਦੀ ਇਹ ਵਾਰਦਾਤ ਨੂੰ ਜਿਹੜੀ ਹੋਈ ਸੀ ਉਹਨੂੰ ਸੋਲਵ ਆਊਟ ਕੀਤਾ ਹੈ, ਉਹਦੇ ਬਾਰੇ ਸਰ ਕਿਹੜੇ ਕਿਹੜੀ ਟੀਮ ਦਾ ਯੋਗਦਾਨ ਰਿਹਾ ਸੀ?
ਜੀ ਬਿਲਕੁਲ, ਸਾਡੇ ਜਿਹੜੇ ਥਾਣਾ ਸਿਟੀ ਬਰਨਾਲਾ ਦੇ S H O inspector Lakhwinder Singh ਤੇ ਸਾਡੇ ਜਿਹੜੇ ਸੀ ਆਈ ਏ ਸਟਾਫ ਤੇ ਨਾਲ ਸਾਡੇ ਬੱਸ ਸਟੈਂਡ ਚੌਂਕੀ ਇੰਚਾਰਜ ਏਐਸਆਈ ਬਲਵਿੰਦਰ ਸਿੰਘ ਤੇ ਨਾਲ ਹੀ ਮੈਂ ਸਾਡੇ ਐਸਐਸਪੀ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਸਪੈਸ਼ਲ ਟੀਮ ਜਿਹੜੀ ਆ ਬਣਾਈ ਆ, ਜਿਹੜੇ ਕਿ ਵਧੀਆ ਜਿਹੜੇ ਕੁਆਲੀਫਾਈਡ ਮੁੰਡੇ ਨੇ, ਜਿਹੜੇ ਸੀਸੀਟੀਵੀ ਚੈੱਕ ਕਰਨ ਦੇ ਵਿੱਚ ਮਾਹਰ ਨੇ। ਜਦੋਂ ਵੀ ਕਿਤੇ ਜ਼ਿਲ੍ਹੇ ਦੇ ਵਿੱਚ ਕੋਈ ਇਹੋ ਜਿਹੀ ਸਨਸਨੀਖੇਜ ਜਿਹੜੀ ਇਹ ਵਾਰਦਾਤ ਹੁੰਦੀ ਆ ਤਾਂ ਉਹਨਾਂ ਨੂੰ ਤੁਰੰਤ ਅਸੀਂ ਡਿਪਲੋਏ ਕਰ ਦਿੰਦੇ ਹਾਂ ਤੇ ਲਗਾਤਾਰ ਉਹ ਸਾਡੀ ਟੀਮ ਲੱਗੀ ਰਹਿੰਦੀ ਹੈ ਜਦੋਂ ਤੱਕ ਉਹ ਵਾਰਦਾਤ ਟਰੇਸ ਨਹੀਂ ਹੁੰਦੀ, ਤੇ ਉਹਨਾਂ ਦੀ ਮਿਹਨਤ ਸਦਕਾ ਹੀ ਜਿਹੜੀ ਇਹ ਵਾਰਦਾਤ ਵੀ ਅਸੀਂ ਟਰੇਸ ਕਰ ਲਈ ਹੈ।
ਲੱਗਦਾ ਹੋਰ ਖੁਲਾਸੇ ਹੋਣ ਦੀ ਉਮੀਦ ਇਹਨਾਂ ਤੋਂ?
ਜੀ ਹੁਣ ਇਹਨਾਂ ਦੀ ਪੁੱਛਗਿੱਛ ਅਸੀਂ ਕਰਾਂਗੇ, ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਵੀ ਲਿਆ ਜਾਏਗਾ ਤੇ ਲੱਗਦਾ ਸਾਨੂੰ ਹੋਰ ਵੀ ਇਹਦੇ 'ਚ ਹੋਰ ਵੀ ਵਾਰਦਾਤਾਂ ਬਾਰੇ ਖੁਲਾਸੇ ਹੋਣਗੇ।
ਸਰ, ਜਿਵੇਂ ਅਜਿਹੀਆਂ ਘਟਨਾ ਹੁੰਦੀਆਂ ਨੇ ਸਰ, ਲੋਕਾਂ ਦੇ ਵਿੱਚ ਕਾਫੀ ਖੌਫ ਹੁੰਦਾ ਹੈ, ਉੱਥੇ ਸਰ ਪੁਲਿਸ ਪੁਲਿਸ ਦੇ ਵੱਲੋਂ ਪਬਲਿਕ ਲਈ ਕੀ ਅਵੇਅਰਨੈਸ ਜਾਂ ਮੈਸੇਜ ਦੇ ਦੇਣਾ ਚਾਹੋਗੇ ਸਰ?
ਅਸੀਂ ਇੱਕ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਦੋਂ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ ਤਾਂ ਤੁਰੰਤ ਜਿਹੜਾ ਜਿਹੜੇ ਆਲੇ ਦੁਆਲੇ ਲੋਕ ਹੁੰਦੇ ਨੇ ਉਹਨਾਂ ਨੂੰ ਪੈਨਿਕ ਕਰਨ ਦੀ ਬਜਾਏ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜੇ ਦੋਸ਼ੀ ਨੂੰ ਜੇ ਮੌਕੇ ਤੇ ਫੜ ਸਕੀਏ ਤਾਂ ਫੜਨਾ ਚਾਹੀਦਾ, ਨਹੀਂ ਤਾਂ ਪੁਲਿਸ ਨੂੰ ਜਿਹੜੀ ਹੈ ਜਿਹੜੀ ਇਹ ਜਾਣਕਾਰੀ ਹੈ ਉਹ ਤੁਰੰਤ ਦੇਣੀ ਚਾਹੀਦੀ ਹੈ, ਕਿਉਂਕਿ ਜਿੰਨੀ ਜਲਦੀ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ ਉਨੀ ਜਲਦੀ ਉਹਨਾਂ ਨੂੰ ਜਿਹੜਾ ਫੜਿਆ ਜਾ ਸਕਦਾ ਤੇ ਮੁਕੱਦਮੇ ਨੂੰ ਟਰੇਸ ਕੀਤਾ ਜਾ ਸਕਦਾ। ਤੇ ਜਿਹੜੇ ਦੋਸ਼ੀ ਨੇ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ ਲੋਕ, ਉਹਨਾਂ ਨੂੰ ਵੀ ਅਸੀਂ ਇਹੀ ਜਿਹੜਾ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਬਹੁਤ ਲੰਬਾ ਟਾਈਮ ਪੁਲਿਸ ਦੇ ਹੱਥਾਂ ਤੋਂ ਨਹੀਂ ਬਚ ਸਕਦੇ।